ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਮੇਰੀ ਰਸੋਈ ਦੇ ਵਿੱਚ ਹਮੇਸ਼ਾ ਨਿੰਬੂ ਮੌਜੂਦ ਰਹਿੰਦਾ ਹੈ, ਕਿਉਂਕਿ ਮੈਂ ਮੰਨਦਾ ਕਿ ਨਿੰਬੂ ਘਰੇਲੂ ਦਵਾਈ ਦਾ ਕੰਮ ਕਰਦਾ ਹੈ ਅਤੇ ਆਯੁਰਵੇਦ ਦੇ ਮੁਤਾਬਕ ਮਨੁੱਖ ਦੇ ਜੋ ਤਿੰਨ ਦੋਸ਼ ਹੁੰਦੇ ਨੇ, ਵਾਤ, ਪਿੱਤ ਅਤੇ ਕਫ, ਤਿੰਨਾਂ ਨੂੰ ਦੂਰ ਕਰਨ ਦੀ ਨਿੰਬੂ ਦੇ ਵਿੱਚ ਸ਼ਕਤੀ ਹੁੰਦੀ ਹੈ। ਸੋ ਅੱਜ ਆਪਾਂ ਨਿੰਬੂ ਦੇ ਸੰਬੰਧ ਵਿੱਚ ਗੱਲ ਕਰਾਂਗੇ। ਦੋਸਤੋ, ਤੁਸੀਂ ਨਿੰਬੂ ਨੂੰ ਇਕੱਲਾ ਸਕੰਜਵੀ ਬਣਾਉਣ ਦਾ ਮਾਧਿਅਮ ਹੀ ਨਾ ਸਮਝ ਲਿਓ, ਇਸ ਦੇ ਵਿੱਚ ਭਰਪੂਰ ਗੁਣ ਹੁੰਦੇ ਆ, ਤੁਹਾਡੇ ਲਈ ਬਹੁਤ ਜ਼ਰੂਰੀ ਹੁੰਦੇ ਆ ਤੇ ਇਹ ਇੱਕ ਬਹੁਤ ਵਧੀਆ ਘਰੇਲੂ ਦਵਾਈ ਹੁੰਦੀ ਹੈ। ਸੋ ਅੱਜ ਦੇ ਸਿਹਤ ਮੈਗਜ਼ੀਨ ਦੇ ਵਿੱਚ ਵੀ ਮੈਨੂੰ ਇੱਕ ਲੇਖ ਮਿਲਿਆ ਹੈ, ਮੀਨਾ ਜੈਨ ਛਾਬੜਾ ਜੀ ਦਾ ਲਿਖਿਆ ਹੋਇਆ ਲੇਖ ਹੈਗਾ। ਲੇਖ ਦਾ ਸਿਰਲੇਖ ਉਹਨਾਂ ਨੇ ਇਹੀ ਲਿਖਿਆ ਕਿ ਘਰੇਲੂ ਦਵਾਈ ਦਾ ਕੰਮ ਕਰਦਾ ਹੈ ਨਿੰਬੂ। ਸੋ ਇਸ ਲੇਖ ਦੇ ਵਿੱਚ ਉਹਨਾਂ ਨੇ ਨਿੰਬੂ ਦੇ ਗੁਣਾਂ ਦੇ ਬਾਰੇ ਵਿੱਚ ਦੱਸਿਆ ਅਤੇ ਦੱਸਿਆ ਕਿ ਨਿੰਬੂ ਦਾ ਪ੍ਰਯੋਗ ਤੁਸੀਂ ਕਦੋਂ-ਕਦੋਂ ਕਰ ਸਕਦੇ ਹੋ ਅਤੇ ਤੁਹਾਨੂੰ ਕਿੱਥੇ-ਕਿੱਥੇ ਇਸ ਦਾ ਫਾਇਦਾ ਮਿਲ ਸਕਦਾ ਹੈ। ਸੋ ਇਸ ਲੇਖ ਦੇ ਵਿੱਚ ਜੋ ਗੱਲਾਂ ਲਿਖੀਆਂ ਨੇ, ਮੈਂ ਤੁਹਾਡੇ ਨਾਲ ਉਹ ਸਾਂਝੀ ਕਰਦਾ। ਮੀਨੂ ਜੈਨ ਛਾਬੜਾ ਜੀ ਸਭ ਤੋਂ ਪਹਿਲਾਂ ਕਹਿੰਦੇ ਕਿ ਨਿੰਬੂ ਕੈਲਸ਼ੀਅਮ, ਮੈਗਨੀਸ਼ੀਅਮ, ਤਾਂਬਾ, ਫਾਸਫੋਰਸ, ਕਲੋਰੀਨ ਆਦਿ ਪਦਾਰਥਾਂ ਨਾਲ ਭਰਪੂਰ ਹੁੰਦਾ ਹੈ। ਵਿਟਾਮਿਨ ਬੀ ਅਤੇ ਵਿਟਾਮਿਨ ਸੀ ਤੋਂ ਇਲਾਵਾ ਇਸ ਦੇ ਵਿੱਚ ਪ੍ਰੋਟੀਨ ਵੀ ਪਾਇਆ ਜਾਂਦਾ ਹੈ। ਸੋ ਦੋਸਤੋ, ਇਸ ਦੇ ਵਿੱਚ ਕਾਫੀ ਸਾਰੇ ਇਹੋ ਜਿਹੇ ਤੱਤ ਹੁੰਦੇ ਨੇ ਜੋ ਤੁਹਾਡੇ ਲਈ ਬਹੁਤ ਜ਼ਰੂਰੀ ਨੇ। ਅੱਗੇ ਕਹਿੰਦੇ ਨੇ ਕਿ ਇਹ ਖੂਨ ਨੂੰ ਸਾਫ਼ ਕਰਦਾ ਹੈ ਤੇ ਚਮੜੀ ਨੂੰ ਨਵੀਂ ਊਰਜਾ ਪ੍ਰਦਾਨ ਕਰਦਾ ਹੈ। ਤ੍ਰਿਦੋਸ਼ ਨਾਸ਼ਕ ਹੋਣ ਕਾਰਨ ਵਾਤ, ਪਿੱਤ, ਕਫ ਨੂੰ ਆਦਿ ਦੇ ਵਿਕਾਰਾਂ ਨੂੰ ਵੀ ਨਿੰਬੂ ਦੂਰ ਕਰਦਾ ਹੈ। ਬਦਹਜ਼ਮੀ, ਅਫਾਰਾ, ਕਬਜ਼, ਜਿਗਰ ਰੋਗ, ਪੁਰਾਣਾ ਬੁਖਾਰ, ਚੱਕਰ ਆਉਣਾ ਅਤੇ ਵਧੇਰੇ ਨਸ਼ੇ ਦੀ ਹਾਲਤ ਵਿੱਚ ਕਾਗਜ਼ੀ ਨਿੰਬੂ ਦੇ ਰਸ ਦਾ ਸੇਵਨ ਅੰਮ੍ਰਿਤ ਵਜੋਂ ਕੰਮ ਕਰਦਾ ਹੈ। ਲੂ ਲੱਗਣ ਤੇ ਨਿੰਬੂ ਅਤੇ ਪਿਆਜ਼ ਦੇ ਰਸ ਦੇ ਨਾਲ ਥੋੜ੍ਹਾ ਜਿਹਾ ਸੇਂਧਾ ਨਮਕ ਮਿਲਾ ਕੇ ਪਿਲਾਉਣ ਨਾਲ ਲੂ ਰਾਹਤ ਮਿਲਦੀ ਹੈ ਲੂ ਤੋਂ। ਸੋ ਗਰਮੀ ਦਾ ਮੌਸਮ ਹੈ, ਲੂ ਹੁਣ ਅੱਗੇ ਚੱਲਣੀ ਹੈਗੀ। ਸੋ ਨਿੰਬੂ ਦੇ ਵਿੱਚ ਪਿਆਜ਼ ਦਾ ਰਸ ਅਤੇ ਥੋੜ੍ਹਾ ਜਿਹਾ ਸੇਂਧਾ ਨਮਕ ਕਹਿੰਦੇ ਮਿਲਾ ਲਓ, ਤੁਹਾਨੂੰ ਕਾਫੀ ਰਾਹਤ ਮਿਲੇਗੀ। ਨਿੰਬੂ ਨੂੰ ਸੁੰਘਣ ਨਾਲ ਨਜ਼ਲੇ ਤੋਂ ਰਾਹਤ ਮਿਲਦੀ ਹੈ। ਗਰਮ ਪਾਣੀ ਵਿੱਚ ਨਿੰਬੂ ਦਾ ਰਸ ਮਿਲਾ ਕੇ ਪੀਣ ਨਾਲ ਜ਼ੁਕਾਮ ਤੋਂ ਲਾਭ ਹੁੰਦਾ ਹੈ। ਅੱਗੇ ਮੀਨਾ ਜੈਨ ਜੀ ਕਹਿੰਦੇ ਕਿ ਗੰਨੇ ਦੇ ਰਸ ਵਿੱਚ ਨਿੰਬੂ ਦਾ ਰਸ ਮਿਲਾ ਕੇ ਪੀਣ ਨਾਲ ਪੀਲੀਆ ਰੋਗ ਠੀਕ ਹੋ ਜਾਂਦਾ ਹੈ। ਸੋ ਪੀਲੀਏ ਦੇ ਰੋਗ ਵਾਲਿਆਂ ਨੂੰ ਵੀ ਗੰਨੇ ਦਾ ਰਸ ਪੀਣ ਦੀ ਸਲਾਹ ਦਿੱਤੀ ਜਾਂਦੀ ਹੈ ਤੇ ਵਿੱਚ ਜੇਕਰ ਨਿੰਬੂ ਮਿਲਾ ਲਿਆ ਜਾਵੇ ਤਾਂ ਬਹੁਤ ਵੱਡੀ ਰਾਹਤ ਤੁਹਾਨੂੰ ਮਿਲ ਸਕਦੀ ਹੈ। ਮੀਨਾ ਜੈਨ ਜੀ ਅੱਗੇ ਕਹਿੰਦੇ ਨੇ ਕਿ ਨਿੰਬੂ ਦੇ ਰਸ ਵਿੱਚ ਤੁਲਸੀ ਦੇ ਪੱਤਿਆਂ ਦੇ ਰਸ ਨੂੰ ਪੀਣ ਨਾਲ ਚਮੜੀ ਰੋਗ ਤੋਂ ਲਾਭ ਮਿਲਦਾ ਹੈ। ਚਮੜੀ ਰੋਗ ਵੀ ਅੱਜ ਕੱਲ੍ਹ ਆਮ ਤੌਰ ਦੇ ਉੱਪਰ ਬਹੁਤ ਲੋਕਾਂ ਨੂੰ ਹੈਗਾ। ਸੋ ਨਿੰਬੂ ਦੇ ਰਸ ਵਿੱਚ ਤੁਲਸੀ ਦੇ ਪੱਤਿਆਂ ਦੇ ਰਸ ਨੂੰ ਪੀਣ ਨਾਲ ਇਸ ਰੋਗ ਤੋਂ ਤੁਹਾਨੂੰ ਰਾਹਤ ਮਿਲ ਸਕਦੀ ਹੈਗੀ, ਲਾਭ ਮਿਲ ਸਕਦਾ ਹੈਗਾ। ਅੱਗੇ ਮੀਨਾ ਜੈਨ ਜੀ ਕਹਿੰਦੇ ਕਿ ਛਿਲਕੇ ਸਹਿਤ ਵਿੱਚੋਂ ਕੱਟੇ ਹੋਏ ਨਿੰਬੂ ਵਿੱਚ ਕਾਲੀ ਮਿਰਚ, ਸੇਂਧਾ ਨਮਕ ਭਰ ਕੇ ਅੱਧਾ ਘੰਟਾ ਧੁੱਪ ਵਿੱਚ ਰੱਖ ਕੇ ਚੂਸਣ ਨਾਲ ਉਲਟੀ, ਸਿਰ ਚਕਰਾਣਾ, ਜੀਅ ਕੱਚਾ ਹੋਣਾ, ਚੱਕਰ ਆਣੇ, ਜੋੜਾਂ ਦੇ ਦਰਦ ਤੋਂ ਲਾਭ ਮਿਲਦਾ ਹੈ। ਸੋ ਬਹੁਤ ਵੱਡਾ ਰਾਹਤ ਤੁਹਾਨੂੰ ਘਰੇਲੂ ਦਵਾਈ ਦੇ ਤੌਰ ਤੇ ਨਿੰਬੂ ਦੇ ਸਕਦਾ, ਜਿਸ ਦਾ ਤੁਸੀਂ ਬਹੁਤ ਤਰੀਕਿਆਂ ਦੇ ਨਾਲ ਵਰਤੋਂ ਕਰ ਸਕਦੇ ਹੋ। ਅੱਗੇ ਕਹਿੰਦੇ ਨੇ ਕਿ ਤੁਲਸੀ ਦੀਆਂ ਪੱਤੀਆਂ ਅਤੇ ਨਿੰਬੂ ਦਾ ਰਸ ਮਿਲਾ ਕੇ ਸਵੇਰੇ ਸ਼ਾਮ ਲਗਾਉਣ ਨਾਲ ਚਿਹਰੇ ਦੀਆਂ ਛਾਈਆਂ ਅਤੇ ਧੱਬੇ ਦੂਰ ਹੁੰਦੇ ਨੇ। ਸੋ ਚਿਹਰੇ ਨੂੰ ਸਾਫ਼ ਕਰਨ ਦੇ ਵਿੱਚ ਵੀ ਨਿੰਬੂ ਤੁਹਾਡੀ ਕਿੰਨੀ ਮਦਦ ਕਰ ਸਕਦਾ ਹੈ। ਅੱਗੇ ਕਹਿੰਦੇ ਨੇ ਕਿ ਵਾਲ ਡਿੱਗਦੇ ਹੋਣ ਤਾਂ ਸਿਰ ਵਿੱਚ ਖੁਸ਼ਕੀ ਹੋਵੇ ਤਾਂ ਆਂਵਲੇ ਨੂੰ ਨਿੰਬੂ ਦੇ ਰਸ ਵਿੱਚ ਪੀਸ ਕੇ ਸਿਰ ਤੇ ਲਗਾਉਣ ਨਾਲ ਵਾਲਾਂ ਦਾ ਡਿੱਗਣਾ ਦੂਰ ਹੋ ਜਾਂਦਾ ਹੈ, ਵਾਲ ਕਾਲੇ, ਲੰਬੇ, ਸੰਘਣੇ, ਮੁਲਾਇਮ ਹੋ ਜਾਂਦੇ ਨੇ। ਸੋ ਲੰਬੇ ਵਾਲ ਕੁੜੀਆਂ ਔਰਤਾਂ ਦੀ ਇੱਛਾ ਹੁੰਦੀ ਹੈਗੀ ਹੈ ਤਾਂ ਉਹਨਾਂ ਲਈ ਇਹ ਬਹੁਤ ਵੱਡੀ ਰਾਹਤ ਮਿਲ ਸਕਦੀ। ਘਰੇਲੂ ਦਵਾਈ ਤੁਸੀਂ ਖੁਦ ਤਿਆਰ ਕਰ ਸਕਦੇ ਹੋ, ਤੁਹਾਡੇ ਵਾਲ ਡਿੱਗਣ ਦੀ ਸਮੱਸਿਆ ਵੀ ਦੂਰ ਹੋ ਸਕਦੀ ਨਿੰਬੂ ਦੇ ਨਾਲ।
ਅੱਗੇ ਮੀਨਾ ਜੈਨ ਜੀ ਕਹਿੰਦੇ ਨੇ ਕਿ ਲਸਣ ਅਤੇ ਨਿੰਬੂ ਦਾ ਰਸ ਬਰਾਬਰ ਮਾਤਰਾ ਵਿੱਚ ਮਿਲਾ ਕੇ ਸਿਰ ਤੇ ਲਗਾਉਣ ਨਾਲ ਜੂਆਂ ਖਤਮ ਹੋ ਜਾਂਦੀਆਂ ਨੇ। ਸੋ ਜੂਆਂ ਤੋਂ ਵੀ ਨਿੰਬੂ ਦਾ ਰਸ ਤੁਹਾਨੂੰ ਰਾਹਤ ਦੇ ਸਕਦਾ, ਜੇਕਰ ਇਸ ਤਰ੍ਹਾਂ ਤੁਸੀਂ ਉਸ ਦੀ ਵਰਤੋਂ ਕਰੋਗੇ। ਸਫਾਈ ਅਤੇ ਤੰਦਰੁਸਤੀ ਦਾ ਅਨੋਖਾ ਆਨੰਦ ਪ੍ਰਦਾਨ ਕਰਨ ਲਈ ਇੱਕ ਬਾਲਟੀ ਪਾਣੀ ਵਿੱਚ ਇੱਕ ਨਿੰਬੂ ਦਾ ਰਸ ਅਤੇ ਲੂਣ ਮਿਲਾ ਕੇ ਹਰ ਰੋਜ਼ ਨਹਾਓ। ਨਹਾਉਣ ਦੇ ਲਈ ਵੀ ਕਹਿੰਦੇ ਕਿ ਨਿੰਬੂ ਦਾ ਰਸ ਤੁਸੀਂ ਪਾਣੀ ਦੇ ਵਿੱਚ ਪਾ ਸਕਦੇ ਹੋ, ਹਲਕਾ ਜਿਹਾ ਲੂਣ ਵੀ ਪਾ ਸਕਦੇ ਹੋ ਤੇ ਉਸ ਦੇ ਨਾਲ ਵੀ ਤੁਹਾਨੂੰ ਰਾਹਤ ਮਿਲ ਸਕਦੀ ਹੈ। ਪਾਣੀ ਵਿੱਚ ਮਿਲਾ ਕੇ ਲਗਾਤਾਰ ਤਿੰਨ ਵਾਰ ਪੀਣ ਨਾਲ ਤਿੱਲੀ ਘਟ ਜਾਂਦੀ ਹੈ। ਸੋ ਨਿੰਬੂ ਦਾ ਰਸ ਜਾਂ ਫਿਰ ਨਿੰਬੂ ਇੱਕ ਘਰੇਲੂ ਦਵਾਈ ਹੁੰਦੀ ਹੈ। ਸੋ ਇਹੋ ਜਿਹੀ ਜਾਣਕਾਰੀ ਤੁਹਾਨੂੰ ਰੱਖਣੀ ਚਾਹੀਦੀ ਹੈ ਤੇ ਆਪਣੀ ਰਸੋਈ ਦੇ ਵਿੱਚ ਨਿੰਬੂ ਨੂੰ ਹਮੇਸ਼ਾ ਰੱਖਿਆ ਕਰੋ ਅਤੇ ਨਿੰਬੂ ਦੀ ਨਿਯਮਤ ਰੂਪ ਦੇ ਵਿੱਚ ਵਰਤੋਂ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਕੁਦਰਤ ਵੱਲੋਂ ਸਾਡੀ ਸਿਹਤ ਨੂੰ ਵਧੀਆ ਰੱਖਣ ਦੇ ਲਈ ਬਣਾਈਆਂ ਹੋਈਆਂ ਚੀਜ਼ਾਂ ਦੇ ਵਿੱਚ ਨਿੰਬੂ ਵੀ ਇੱਕ ਇਹੋ ਜਿਹੀ ਔਸ਼ਧੀ ਹੈਗੀ, ਆਪਾਂ ਕਹਿ ਸਕਦੇ ਹਾਂ, ਜਿਸ ਦੀ ਵਰਤੋਂ ਨਾਲ ਸਾਨੂੰ ਬਹੁਤ ਜ਼ਿਆਦਾ ਲਾਭ ਮਿਲ ਸਕਦੇ ਨੇ। ਸੋ ਦੋਸਤੋ, ਖੁਸ਼ ਰਹੋ, ਤੰਦਰੁਸਤ ਰਹੋ, Bai G Punjabi ਨੂੰ ਦੇਖਦੇ ਰਹੋ। ਹੁਣ ਮੈਨੂੰ ਦਿਓ ਇਜਾਜ਼ਤ, ਫਿਰ ਮਿਲਾਂਗੇ ਜੀ। ਧੰਨਵਾਦ।